ਲਓ ਜੀ ਦੋਸਤੋ, ਅੱਜ ਦੋ ਜਾਨਵਰ ਦਿਖਾਉਣੇ ਆ। ਇੱਕ ਤਾਂ ਤੁਹਾਨੂੰ ਘੋੜੀ ਦਿਖਾ ਦੇਣੀ ਪੂਰੀ, ਮੰਨ ਲਓ ਕਹਿ ਸਕਦੇ ਹਾਂ ਚੰਗੀ ਹੈ ਰੇਟ ਦੇ ਹਿਸਾਬ ਨਾਲ, ਜਮਾਂ ਥੋੜ੍ਹੇ ਜਿਹੇ ਪੈਸਿਆਂ ਦੀ ਪੰਜ ਕਲਿਆਣੀ ਘੋੜੀ ਆ। ਜਿਹੜੇ ਭਰਾ ਕਹਿੰਦੇ ਹੋਣੇ ਬਾਈ ਜਮਾਂ ਹੀ ਬਸ ਥੋੜ੍ਹੇ ਜਿਹੇ ਪੈਸੇ ਲਾਉਣੇ, ਕੰਮ ਸ਼ੁਰੂ ਕਰਨਾ, ਬਸ ਆਪਾਂ ਨੂੰ ਚੰਗੇ ਬੱਚੇ ਦੇਣ ਵਾਲੀ ਘੋੜੀ ਮਿਲ ਜੇ, ਤਾਂ ਮਿੱਤਰੋ ਆਹ ਘੋੜੀ ਦੇਖ ਲਓ। ਬਰੀਕੀਆਂ ਬਰੂਕੀਆਂ, ਧੌਣ ਧੁੰਨ ਦੀ ਬਰੀਕੀ ਮਾਰਕਾ ਤੁਸੀਂ ਦੇਖ ਸਕਦੇ ਹੋ। ਨੰਬਰ ਦੋ ਤੇ ਆ ਬੱਕਰੀ ਦੇ ਮੁੱਲ ਦਾ ਵਛੇਰਾ ਦਿਖਾ ਦੇਣਾ, ਲੈਣ ਦਾ ਵਛੇਰਾ, ਚਾਹੇ ਕਰਾ ਲਿਓ ਡੀ ਐਨ ਏ। ਆਲੀਸ਼ਾਨ ਦੇ ਜਮਾਂ ਨੇੜਿਓਂ ਵਛੇਰਾ, ਗਾਰੰਟੀ ਨਾਲ ਵਛੇਰਾ, ਬਾਪ ਵੀ ਇਹਦਾ ਜੰਮਦਾ, ਤੁਸੀਂ ਚਾਹੇ ਡੀ ਐਨ ਏ ਕਰਾਓ। ਦੋਨੇ ਜਾਇਜ਼ ਮੁੱਲ ਦੇ ਆ, ਹਜ਼ਾਰਾਂ ਦਾ ਵਾਲੇ ਜਾਨਵਰ ਹੀ ਆ। ਤੇ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਅੱਜ ਦੀ ਇਹ ਵੀਡੀਓ ਮੰਨ ਲਓ ਜੀ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਦੇ ਸਾਲ ਦੇ ਅਖੀਰਲੇ ਦਿਨ ਆਫਰ ਹੀ ਲਾਤੀ ਆਪਾਂ। ਦੋ ਜਾਨਵਰ ਦਿਖਾਵਾਂਗੇ ਤੁਹਾਨੂੰ, ਦੋਨੇ ਪੂਰੇ ਚੰਗੇ। ਇੱਕ ਤਾਂ ਘੋੜੀ ਹੈ ਜਿਹਨੇ ਥੋੜ੍ਹੇ ਜਿਹੇ ਪੈਸੇ ਲਾਉਣੇ ਹੁੰਦੇ ਆ, ਤੇ ਬਾਈ ਹੁਣੇ ਕਹਿੰਦੇ ਬਰੀਕੀ ਜਿਹੀ ਵਾਲੀ ਘੋੜੀ ਮਿਲ ਜੇ, ਭਾਵੇਂ ਲੱਸੀ ਮਿਲ ਜੇ, ਸਾਂਭ ਆਪੇ ਲਵਾਂ। ਤਾਂ ਮਿੱਤਰੋ ਆਹ ਘੋੜੀ ਦੇਖ ਲਿਓ, ਪੰਜ ਕਲਿਆਣ ਘੋੜੀ ਆ, ਚਾਰੇ ਪੈਰ ਚਿੱਟੇ ਆ, ਜਰਾਬਾਂ ਜਿਵੇਂ ਪਾਈਆਂ ਹੁੰਦੀਆਂ ਨਾ, ਮਾਰਕਾ ਪੂਰਾ ਪਰਫੈਕਟ ਆ, ਗਿੱਟਿਆਂ ਤਾਈਂ ਚਾਰੇ ਪੈਰ ਚਿੱਟੇ, ਮੱਥੇ ਬਹੁਤ ਸੋਹਣਾ ਬਲੇਜ ਆ, ਤੇ ਕੰਨ ਕੁੰਨ ਦੀ ਵੀ ਚੰਗੇ, ਧੌਣ ਦਾ ਮਣੀਆਂ ਮੁਣੀਆਂ ਤੁਸੀਂ ਆਪ ਚੈੱਕ ਕਰ ਲਿਓ। ਜਾਇਜ਼ ਮੁੱਲ ਦੀ ਘੋੜੀ ਆ, ਬਾਲ ਭੌਰੀਆਂ ਦੀ ਸਾਫ਼ ਆ, ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ ਜੀ। ਤੇ ਹਾਈਟ ਦੀ ਗੱਲ ਕਰੀਏ ਦੋਸਤੋ, ਅਠਵੰਜਾ ਕੁ ਇੰਚ ਦੀ ਹਾਈਟ ਆ ਜਿਹੜੀ ਸਹੀ ਆ, ਕਹਿਣ ਨੂੰ ਤਾਂ ਆਪਾਂ ਚਾਹੇ ਉਨਾਹਠ ਇੰਚ ਕਹਦੀ, ਅਠਵੰਜਾ ਇੰਚ ਹਾਈਟ ਆ, ਸਵਾਰੀ ਸੂਰੀ ਦੀ ਪਾਸ ਆ, ਨਖਰਾ ਨੁਖਰਾ ਪੂਰਾ, ਐਨਰਜੀ 'ਚ ਪੂਰੀ ਆ ਘੋੜੀ, ਖੜਨੀ ਖੁੜਨੀ ਦੀ ਬਾਸ ਕਮਾਲ। ਲੱਖੋਂ ਥੱਲੇ, ਲੱਖੋਂ ਥੱਲੇ ਨੜਿਨਵੇਂ ਨੱਬੇ ਹਜ਼ਾਰ ਨਾ ਸਮਝ ਲਓ, ਉਹ ਤੋਂ ਥੱਲੇ ਵੀ ਹਜ਼ਾਰ, ਜਾਇਜ਼ ਮੁੱਲ ਦੀ ਹੈ, ਤੋਂ ਸਸਤੀ ਘੋੜੀ ਨਹੀਂ ਮਿਲਣੀ ਮਿੱਤਰੋ ਤੁਹਾਨੂੰ। ਜਿਹੜੇ ਭਰਾ ਨੇ ਜਮਾਂ ਹੀ ਥੋੜ੍ਹੇ ਪੈਸੇ ਲਾ ਕੇ ਕੋਈ ਘੋੜੀ ਵਾਲਾ ਸ਼ੌਂਕ ਪੂਰਾ ਕਰਨਾ, ਤਾਂ ਆਹ ਘੋੜੀ ਦੇਖ ਲਿਓ, ਇਹ ਤੋਂ ਸਸਤੀ ਤੇ ਚੰਗੀ ਘੋੜੀ ਨਹੀਂ ਮਿਲਣੀ। ਤੇ ਇੱਕ ਆ ਰੂੰਗੇ ਜਿਹੇ 'ਚ ਵਛੇਰਾ ਦੇ ਦੇਣਾ, ਕਹਿਣ ਦਾ ਮਤਲਬ ਬੱਕਰੀ ਦੇ ਮੁੱਲ ਦਾ ਪੰਜਾਹ ਹਜ਼ਾਰ ਤੋਂ ਵੀ ਸਸਤਾ ਵਛੇਰਾ ਦੇ ਦਾਂਗੇ। ਮੈਂ ਵੀਡੀਓ 'ਚ ਤਾਂ ਬੋਲਤਾ ਕਿਉਂਕਿ ਹੁਣ ਪੰਜਾਹ ਕੁ ਹਜ਼ਾਰ ਦੀ ਤਾਂ ਬੱਕਰੀ ਵੀ ਆਈ ਜਾਂਦੀ ਆ। ਬਾਲ ਭੌਰੀਆਂ ਦਾ ਸਾਫ, ਆਲੀਸ਼ਾਨ ਦਾ ਪੋਤਾ, ਲਕਾਸ ਘੋੜੇ ਦਾ ਬੱਚਾ, ਆਲੀਸ਼ਾਨ ਦਾ ਜਮਾਂ ਨੇੜਿਓਂ ਆ ਗਿਆ, ਨਹੀਂ ਤਾਂ ਆਲੀਸ਼ਾਨ ਦੇ ਪੜੋਤੇ ਪੜਪੋਤੇ ਆ ਜਾਂਦੇ ਆ। ਖਾਨਦਾਨ ਚੰਗਾ ਮਿੱਤਰ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ, ਕੰਨ ਕੁੰਨ ਤੁਸੀਂ ਦੇਖ ਸਕਦੇ ਹੋ ਚੰਗਾ, ਸਾਢੇ ਤਿੰਨ ਚਾਰ ਮਹੀਨੇ ਉਮਰ ਹੋਈ ਆ, ਲਕਾਸ ਘੋੜੇ ਦਾ ਬੱਚਾ, ਬਾਲ ਭੌਰੀਆਂ ਦਾ ਸਾਫ ਆ, ਪੰਜਾਹ ਹਜ਼ਾਰ ਤੋਂ ਵੀ ਥੱਲੇ ਰੇਟ ਆ, ਪੰਜਾਹ ਹਜ਼ਾਰ ਨਾ ਸਮਝ ਲਓ, ਉਹ ਤੋਂ ਵੀ ਜ਼ਿਆਦਾ ਥੱਲੇ ਰੇਟ ਆ। ਸੋ ਜਿਹੜੇ ਵੀ ਕਿਸੇ ਭਰਾ ਦੇ ਦੋਨਾਂ ਜਾਨਵਰਾਂ 'ਚੋਂ ਕੋਈ ਜਾਨਵਰ ਫਿੱਟ ਹੋਇਆ ਤਾਂ ਦੇਖ ਸਕਦਾ, ਦੋਨੇ ਜਾਨਵਰ ਬਾਲ ਭੌਰੀਆਂ ਦੇ ਸਾਫ ਆ, ਹੱਥਾਂ ਪੈਰਾਂ ਦੇ ਸਾਫ ਆ ਤੇ ਸਾਂਭਣ ਵਾਲੇ ਆ, ਰੇਟ ਜਾਇਜ਼ ਆ, ਦੋਨੇ ਹੈ ਹੀ ਚੰਗੇ ਆ। ਨੰਬਰ ਥੱਲੇ ਦੇ ਤਾਂ ਫੋਨ ਲਾ ਲਿਓ। ਧੰਨਵਾਦ।